ਖਬਰ ਬਾਬਾ ਬਕਾਲਾ ਸਾਹਿਬ ਤੋਂ। ਮਾਤਾ ਗੰਗਾ ਜੀ ਨਿਵਾਸ ਗੁਰਦੁਆਰਾ ਸਾਹਿਬ ਬਾਬਾ ਬਕਾਲਾ ਵਿਖੇ ਅਜ਼ਾਦ ਕਿਸਾਨ ਸੰਘਰਸ਼ ਕਮੇਟੀ ਦੀ ਮੀਟਿੰਗ। ਮੀਟਿੰਗ ਵਿੱਚ ਕੀਤੇ ਗਏ ਵਿਚਾਰ ਵਟਾਂਦਰੇ, ਅਗਲੀਆਂ ਰਣਨੀਤੀਆਂ ਦਾ ਕੀਤਾ ਗਿਆ ਐਲਾਨ। ਪ੍ਰੈਸ ਨਾਲ ਗੱਲਬਾਤ ਕਰਦਿਆਂ ਅਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਟਾਂਡਾ ਹਰਜਿੰਦਰ ਸਿੰਘ ਟਾਂਡਾ ਨੇ ਦੱਸਿਆ ਕਿ 17 ਜੁਲਾਈ ਨੂੰ ਦਿੱਤਾ ਜਾਊਗਾ ਐਮਪੀਆਂ ਨੂੰ ਚੇਤਾਵਨੀ ਪੱਤਰ। ਚੇਤਾਵਨੀ ਪੱਤਰ ਵਿੱਚ ਉਹਨਾਂ ਨੇ ਦੱਸਿਆ ਕਿ ਐਮਪੀਆਂ ਨੂੰ ਵਾਕਆਊਟ, ਜੋ ਸੰਸਦ 'ਚੋਂ ਵਾਕਆਊਟ ਕਰ ਜਾਂਦੇ ਹਨ, ਇਹ ਡਰਾਮਾ ਕੀਤਾ ਜਾਵੇ ਬੰਦ। ਸੰਸਦ ਸਦਰ ਚੱਲਣ ਤੇ ਕਿਸਾਨ ਕਰਨਗੇ ਬਰਾਬਰ ਮੀਟਿੰਗਾਂ। ਸੰਸਦਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ, ਜਾਂ ਤਾਂ ਅੰਦਰ ਸੰਵਾਦ ਕਰੋ ਜਾਂ ਕੁਰਸੀ ਛੱਡੋ। ਅਗਲੀ ਰਣਨੀਤੀ ਦੇ ਜਥੇ ਭੇਜਣ ਦਾ ਵੀ ਕੀਤਾ ਵੱਡਾ ਐਲਾਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤਾ ਗਿਆ ਬਹੁਤ ਵੱਡਾ ਫੈਸਲਾ। ਪਹਿਲਾਂ ਦੇ ਚੁੱਕੇ ਮੰਗ ਪੱਤਰ, ਹੁਣ ਦਿੱਤੇ ਜਾਣਗੇ ਚੇਤਾਵਨੀ ਪੱਤਰ। ਹੁਣ 32 ਕਿਸਾਨ ਜਥੇਬੰਦੀਆਂ ਘੇਰਨਗੀਆਂ ਪਾਰਲੀਮੈਂਟ ਨੂੰ। ਅਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਹਰਜਿੰਦਰ ਸਿੰਘ ਟਾਂਡਾ ਅਤੇ ਪੰਜਾਬ ਸਰਕਲ ਪ੍ਰਧਾਨ ਦਲਵੀਰ ਸਿੰਘ ਬਿਦਾਦਪੁਰ ਦੀ ਅਗਵਾਈ ਹੇਠ ਕੀਤੇ ਗਏ ਐਲਾਨ। ਆਓ ਦੇਖਦੇ ਹਾਂ BBC International Radio ਦੇ ਸੰਵਾਦਦਾਤਾ ਦਰਸ਼ਨ ਕੌਰ ਬਿਦਾਦਪੁਰ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ BBC International Radio। ਸਾਡਾ YouTube channel subscribe ਜ਼ਰੂਰ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਦਪੁਰ। ਤੁਸੀਂ ਦੇਖ ਰਹੇ ਹੋ BBC International Radio। ਅੱਜ ਅਸੀਂ ਪਹੁੰਚੇ ਹਾਂ ਮਾਤਾ ਗੰਗਾ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਕਿ ਹਰਜਿੰਦਰ ਸਿੰਘ ਟਾਂਡਾ ਜੀ ਪਹੁੰਚੇ ਆ ਤੇ ਬਹੁਤ ਵੱਡੇ ਪੱਧਰ ਤੇ ਮੀਟਿੰਗ ਹੋਣ ਜਾ ਰਹੀ ਆ, ਜੋ ਕਿ 32 ਜਥੇਬੰਦੀਆਂ ਦਿੱਲੀ ਦੇ ਵਿੱਚ ਬੈਠੀਆਂ ਮੋਰਚੇ ਲਾ ਕੇ 7.5 ਮਹੀਨੇ ਤੋਂ। ਅੱਜ ਇੱਥੇ ਹੋਰ ਉਹਨਾਂ ਦੀ ਅਗਲੀ ਰਣਨੀਤੀ ਕੀ ਕਹਿੰਦੀ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਣੀ। ਟਾਂਡਾ ਸਾਹਿਬ ਦੇ ਨਾਲ ਗੱਲਬਾਤ ਕਰਾਉਂਦੇ ਆ ਕਿ ਜੋ ਅੱਜ ਮੀਟਿੰਗ ਹੋਈ ਉਹ ਕਿਹਦੇ ਵਿਸ਼ੇ ਦੀ ਹੋਈ ਹੈ ਤੇ ਕੀ ਇਹਨਾਂ ਦਾ ਅਗਾੜੀ ਏਜੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪ੍ਰਧਾਨ ਸਾਹਿਬ, ਜੋ ਅੱਜ ਮੀਟਿੰਗ ਕੀਤੀ ਗਈ ਹੈ ਮਾਤਾ ਗੰਗਾ ਜੀ ਗੁਰਦੁਆਰਾ ਸਾਹਿਬ, ਉਹ ਕਾਹਦੇ ਸੰਬੰਧ 'ਚ ਕੀਤੀ ਗਈ ਹੈ?
ਮੈਂ ਜੀ ਹਰਜਿੰਦਰ ਸਿੰਘ ਟਾਂਡਾ, ਸੂਬਾ ਪ੍ਰਧਾਨ ਅਜ਼ਾਦ ਕਿਸਾਨ ਸੰਘਰਸ਼ ਕਮੇਟੀ। ਅਸੀਂ ਆਪਦੀ ਅਜ਼ਾਦ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਸਾਡਾ ਬਲਾਕ ਜੋ ਬਾਬਾ ਬਕਾਲਾ, ਉਹਦੀ ਅਸੀਂ ਮੀਟਿੰਗ ਲਾਈ ਆ। ਇਹਦੇ ਵਿੱਚ ਤਕਰੀਬਨ ਇਹ ਸਾਰੇ ਏਰੀਏ ਦੇ ਕੋਈ 25-30 ਪਿੰਡ ਜਿਹੜੇ ਆਣ ਕੇ ਸ਼ਾਮਲ ਹੋਏ ਆ। ਇਹ ਜੋ ਸਾਡੇ ਸੰਯੁਕਤ ਮੋਰਚੇ ਵੱਲੋਂ ਕੋਈ ਪ੍ਰੋਗਰਾਮ ਅਗਲੇ ਕਾਲਾਂ ਦਿੱਤੀਆਂ ਗਈਆਂ, ਉਹਦੇ ਸਬੰਧ ਦੇ ਵਿੱਚ ਮੀਟਿੰਗ ਇਹ ਜਿਹੜੀ ਕੀਤੀ ਗਈ ਹੈ। ਇੱਕ ਤੇ ਅਸੀਂ 17 ਤਰੀਕ ਨੂੰ ਸਾਰੇ ਭਾਰਤ ਦੇ ਵਿੱਚ ਐਮਪੀਆਂ ਨੂੰ ਚੇਤਾਵਨੀ ਪੱਤਰ ਦੇ ਆਏ ਕਿ ਕਿਉਂਕਿ ਆਪਣੀ 19 ਜੁਲਾਈ ਤੋਂ ਜਿਹੜਾ ਵਾ ਸਾਡਾ ਮੌਨਸੂਨ ਇਜਲਾਸ ਚਾਲੂ ਹੋ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਵਿਰੋਧੀ ਧਿਰ ਦੇ ਐਮਪੀ ਆ, ਉਹਨਾਂ ਨੂੰ ਚੇਤਾਵਨੀ ਪੱਤਰ ਦੇ ਰਹੇ ਹਾਂ ਕਿ ਐਤਕੀਂ ਪਾਰਲੀਮੈਂਟ ਦੇ ਅੰਦਰ ਜਾ ਕੇ ਅੱਗੇ ਜਿੱਦਾਂ ਤੁਸੀਂ ਵਾਕ ਆਊਟ ਕਰਕੇ ਤੇ ਇੱਕ ਡਰਾਮਾ ਕਰਕੇ ਬਾਹਰ ਆ ਜਾਂਦੇ ਜੇ ਤੇ ਅੰਦਰ ਸਾਰੀ ਖੁੱਲ੍ਹ ਦੇ ਆਉਂਦੇ ਜੇ, ਉਹ ਅੰਦਰ ਆਪਣੀ ਮਨਮਰਜ਼ੀ ਦਾ ਜੋ ਵੀ ਜਿਹੜਾ ਪਾਸ ਕਰਨਾ ਉਹ ਕਰ ਲੈਂਦੇ ਆ। ਐਤਕੀਂ ਵਾਲੇ ਇਜਲਾਸ ਦੇ ਵਿੱਚ ਅਸੀਂ ਉਹਨਾਂ ਨੂੰ ਕਹਾਂਗੇ ਕਿ ਉਹ ਜਾਂ ਆਪਦੀ ਚੁੱਪ ਤੋੜਨ ਤੇ ਜਾਂ ਆਪਦੀ ਕੁਰਸੀ ਛੋੜਨ।
ਇਹ ਅਸੀਂ ਜਿਹੜਾ ਵਾ 17 ਤਰੀਕ ਨੂੰ ਦੇ ਰਹੇ ਹਾਂ। ਉਸ ਤੋਂ ਬਾਅਦ 22 ਤਰੀਕ ਤੋਂ ਸਾਡੇ ਸੰਯੁਕਤ ਮੋਰਚੇ ਵੱਲੋਂ ਦਿੱਲੀ ਦੀ ਪਾਰਲੀਮੈਂਟ ਅੱਗੇ ਅਸੀਂ ਜਿੱਦਾਂ ਅੰਦਰ ਸਰਕਾਰ ਇਜਲਾਸ ਕਰੂਗੀ, ਉਸੇ ਤਰ੍ਹਾਂ ਅਸੀਂ ਕਿਸਾਨਾਂ ਦੀ ਬਾਹਰ ਪਾਰਲੀਮੈਂਟ ਲਾ ਕੇ ਸਰਕਾਰ ਦੇ ਇਸ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਆਪਣੀ ਬਾਹਰ ਪਾਰਲੀਮੈਂਟ ਲਾਵਾਂਗੇ। ਇਹ ਅਸੀਂ 22 ਤਰੀਕ ਨੂੰ ਰੱਖ ਲਿਆ। ਉਹਦੀ ਤਿਆਰੀ ਵਾਸਤੇ ਅੱਜ ਅਸੀਂ ਆਹ ਜਿਹੜੀਆਂ ਮੀਟਿੰਗਾਂ ਲਾ ਰਹੇ ਹਾਂ, ਸਾਡੀਆਂ ਕੋਈ 11 ਤਰੀਕ ਤੋਂ ਮੀਟਿੰਗਾਂ ਚੱਲਦੀਆਂ, ਅਜੇ ਵੀ 2-4 ਦਿਨ ਚੱਲਣਗੀਆਂ। 17 ਤਰੀਕ ਤੋਂ ਅਸੀਂ ਵੱਡੇ ਜਥੇ ਲੈ ਕੇ ਜਿਹੜੇ ਉਹ ਦਿੱਲੀ ਜਾ ਰਹੇ ਹਾਂ। ਇੱਕ ਅਸੀਂ ਜਥਾ 17 ਤਰੀਕ ਨੂੰ ਲੈ ਕੇ ਜਾ ਰਹੇ ਹਾਂ, ਦੂਜਾ ਅਸੀਂ ਜਥਾ 25 ਤਰੀਕ ਨੂੰ ਲੈ ਕੇ ਜਾਵਾਂਗੇ, ਤੀਸਰਾ ਅਸੀਂ 2 ਅਗਸਤ ਨੂੰ ਲੈ ਕੇ ਜਾਵਾਂਗੇ, ਤੀਸਰਾ ਜਥਾ ਜਿਹੜਾ ਅਸੀਂ 10 ਅਗਸਤ ਨੂੰ ਲੈ ਕੇ ਜਾਵਾਂਗੇ। ਇੱਦਾਂ ਇਹ ਮਹੀਨਾ ਜਿਹੜਾ 20 ਦਿਨ ਇਜਲਾਸ ਚੱਲਣਾ। ਇਹਨਾਂ 20 ਦਿਨਾਂ ਦੇ ਵਿੱਚ ਅਸੀਂ ਸਾਰੇ ਪ੍ਰੋਗਰਾਮ ਬਣਾਏ ਆ। ਅਸੀਂ 8-8 ਦਿਨ ਬਾਅਦ ਆਪਣੇ ਵੱਡੇ ਜਥੇ ਲੈ ਕੇ ਜਿਹੜੇ ਆ ਉਹ ਸਿੰਘੂ ਬਾਰਡਰ ਦੇ ਉੱਤੇ ਜਾ ਰਹੇ ਆ। ਸਰਕਾਰ ਨੂੰ ਮਜਬੂਰ ਕਰਾਂਗੇ ਕਿ ਜਿਹੜੇ ਕਾਨੂੰਨ ਹੈ ਇਹਨਾਂ ਨੂੰ ਵਾਪਸ
ਤੇ 13 ਅਗਸਤ ਤੱਕ ਚੱਲਣਾ। ਉਹਦੇ ਵਿੱਚ ਆਪਾਂ ਫੈਸਲਾ ਕੀਤਾ ਵਾ ਸੰਯੁਕਤ ਮੋਰਚੇ ਵੱਲੋਂ ਕਿ ਅਸੀਂ 19 ਤਰੀਕ ਨੂੰ ਛੱਡ ਕੇ, 19 ਤਰੀਕ ਨੂੰ ਸ਼ਰਧਾਂਜਲੀ ਵਾਲਾ ਕੰਮ ਆ, ਇਹਨਾਂ ਨੇ ਸ਼ਰਧਾਂਜਲੀ ਦੇ ਕੇ ਉੱਠ ਜਾਣਾ। ਅਗਾੜੀ 20 ਤੇ 21 ਆ ਗਈ ਆ। 20 ਤੇ 21 ਨੂੰ ਛੁੱਟੀ ਹੈ ਤੇ 22 ਤਰੀਕ ਨੂੰ ਜਿਹੜਾ ਪਾਰਲੀਮੈਂਟ ਦਾ ਇਜਲਾਸ ਚੱਲਣਾ ਵਾ, ਉਹਦੇ ਵਿੱਚ ਭਰਾਵੋ ਆਪਾਂ ਇਹ ਪਾਸ ਕੀਤਾ ਵਾ ਵੀ ਸੰਯੁਕਤ ਮੋਰਚੇ ਵੱਲੋਂ 200 ਆਦਮੀ ਦਾ ਜਥਾ ਜਾਇਆ ਕਰੂਗਾ ਪਾਰਲੀਮੈਂਟ ਦੇ ਅੱਗੇ, ਕਿਉਂਕਿ ਉਹ 200 ਦਾ ਕਿਉਂ ਬਣਾਇਆ ਵਾ? ਤੁਸੀਂ ਸਾਰੇ ਸਮਝਦਾਰ ਜੇ। ਉਹ 200 ਦਾ ਇਸ ਕਰਕੇ ਬਣਾਇਆ ਵਾ ਕਿ ਸਰਕਾਰ ਦੀਆਂ ਏਜੰਸੀਆਂ ਸਾਡੇ ਵਿੱਚ ਫੇਰ ਘੁਸਣਗੀਆਂ। ਉਹ ਸਾਡੇ ਵਿੱਚ ਘੁਸ ਕੇ ਉਹ ਸਾਡੇ ਮਾਹੌਲ ਨੂੰ ਫੇਰ ਖਰਾਬ ਕਰਨਗੀਆਂ। ਇਸ ਕਰਕੇ ਭਰਾਓ, ਉਹ ਆਪਾਂ 200 ਆਦਮੀ ਦਾ ਜਥਾ ਜਿਹੜਾ ਵਾ, ਉਹ 22 ਤਰੀਕ ਨੂੰ ਸ਼ੁਰੂ ਹੋਣਾ ਵਾ ਇਜਲਾਸ। 19 ਦਾ ਸ਼ੁਰੂ ਹੋਇਆ ਤੇ 22 ਨੂੰ ਆਪਾਂ ਜਾਣਾ ਵਾ, ਤੇ 22 ਤੋਂ ਲੈ ਕੇ 13 ਤੱਕ ਰੋਜ਼ ਜਥਾ ਲੈ ਕੇ ਜਾਇਆ ਕਰਾਂਗੇ। 24 ਘੰਟੇ ਪਾਰਲੀਮੈਂਟ ਦੇ ਅਗਾੜੀ ਬੈਠਿਆ ਕਰਾਂਗੇ। ਜਥਾ ਜਾਊਗਾ ਤੇ ਉਹ ਫੇਰ ਜਥਾ ਵਾਪਸ ਉੱਥੋਂ ਆਊਗਾ। ਇਸ ਪਲੇਨ ਨੂੰ ਬਣਾਇਆ ਵਾ ਇਹਦੇ ਵਿੱਚ ਹਰ ਇੱਕ ਜਥੇਬੰਦੀ ਦੇ ਵਿੱਚੋਂ ਪੰਜ ਪੰਜ ਸਾਥੀ ਜਾਣਗੇ। ਹਰ ਇੱਕ ਜਥੇਬੰਦੀ ਦੇ ਪੰਜ ਪੰਜ ਸਾਥੀਆਂ ਨੂੰ ਲਿਆ ਜਾਊਗਾ। ਸੰਯੁਕਤ ਮੋਰਚੇ ਦੇ ਵਿੱਚੋਂ ਵੀ ਸਾਥੀ ਲਏ ਜਾਣਗੇ। ਤੇ ਭਰਾਵੋ, ਆਪਾਂ ਪੂਰਾ 200 ਦਾ ਜਥਾ ਬਣਾ ਕੇ ਪਾਰਲੀਮੈਂਟ ਵੱਲ ਨੂੰ ਚੱਲਾਂਗੇ, ਕਿਉਂਕਿ ਇਜਲਾਸ ਚੱਲਣਾ ਵਾ।
ਚੇਤਾਵਨੀ ਪੱਤਰ ਦੇ ਰਹੇ ਆ। ਉਸ ਤੋਂ ਬਾਅਦ ਜਿਹੜੇ ਮੇਰੇ ਤੋਂ ਪਹਿਲਾਂ ਗੱਲ ਕੀਤੀ ਸੀ ਨਿਰਵੈਰ ਸਿੰਘ ਨੇ ਕਿ ਪਾਰਲੀਮੈਂਟ ਦਾ ਇਜਲਾਸ ਚੱਲ ਰਿਹਾ 19 ਤਰੀਕ ਨੂੰ, 19 ਤਰੀਕ ਨੂੰ ਉਹਦੀ ਸ਼ੁਰੂਆਤ ਹੋਣੀ ਆ ਤੇ 13 ਅਗਸਤ ਤੱਕ ਜਿਹੜਾ ਉਹ ਇਜਲਾਸ ਚੱਲਣਾ ਵਾ ਉੱਥੇ, ਜਿਹਦੀ ਕਿ ਜਿਹੜੀ ਸਰਲ ਕਾਰਵਾਈ ਜਿਹਨੂੰ ਕਹਿੰਦੇ ਆ ਉਹ 22 ਤਰੀਕ ਨੂੰ ਚੱਲਣੀ ਆ। 19 ਤਰੀਕ ਨੂੰ ਰਸਮਾਂ ਰਸਮਾਂ ਕਰਕੇ ਉਹਨਾਂ ਨੇ ਇਜਲਾਸ ਠਾ ਲੈਣਾ। 20 21 ਦੀ ਜਿਹੜੀ ਆ ਛੁੱਟੀ ਆ ਤੇ 22 ਤੋਂ ਜਿਹੜਾ ਕਾਰਜਕਾਲ ਉਹਨਾਂ ਦਾ ਜਿਹੜਾ ਉਹ ਚੱਲਣਾ ਵਾ। ਆਪਾਂ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਵਾ ਕਿ ਅਸੀਂ ਪਾਰਲੀਮੈਂਟ ਜਿੱਦਣ ਤੋਂ ਚੱਲਣਾ ਵਾ, 22 ਤਰੀਕ ਤੋਂ ਸਾਡਾ ਸੰਯੁਕਤ ਮੋਰਚਾ 200 ਕਿਸਾਨ ਦਾ ਜਥਾ ਲੈ ਕੇ ਪਾਰਲੀਮੈਂਟ ਜਾ ਕੇ ਅੱਗੇ ਵਿਰੋਧ ਕਰੂਗਾ, ਇਹਨਾਂ ਬਿੱਲਾਂ ਦਾ ਵਿਰੋਧ ਕਰੂਗਾ ਤੇ ਸਰਕਾਰ ਨੂੰ ਮਜਬੂਰ ਕਰੂਗਾ ਕਿ ਇਹਨਾਂ ਬਿੱਲਾਂ ਨੂੰ ਸਰਕਾਰ ਇਸ ਅਜਲਾਸ ਦੇ ਵਿੱਚ ਵਾਪਸ ਲਵੇ। ਆਪਾਂ 26 ਤਰੀਕ ਨੂੰ ਵੀ ਬੜਾ ਵੱਡਾ ਪ੍ਰੋਗਰਾਮ ਕੀਤਾ ਸੀ, 26 ਜਨਵਰੀ ਨੂੰ, 2 ਮਹੀਨੇ ਹੁੰਦੇ ਸੰਘਰਸ਼ ਦੇ ਤੇ, ਪਰ ਉਹਦੇ ਵਿੱਚ ਸਰਕਾਰ ਪਾਸ ਹੋ ਗਈ ਸੀ। ਸਰਕਾਰ ਨੇ ਆਪਣੇ ਵਿੱਚ ਬੰਦੇ ਘੁਸਾ ਕੇ ਤੇ ਕੁਝ ਬੰਦੇ ਸਾਡੇ ਹੱਥਾਂ 'ਚ ਕਰਕੇ ਤੇ ਸਰਕਾਰ ਉਹਨਾਂ ਮਨਸੂਬਿਆਂ ਦੇ ਪਾਸ ਹੋਈ। ਉਹ ਪਰੇਡ ਜਿਸ ਤਰੀਕੇ ਦੇ ਨਾਲ ਸਾਡੇ ਸੰਯੁਕਤ ਮੋਰਚੇ